ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਨੌਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਲਗਭਗ ਤੁਹਾਨੂੰ ਗਿਆਰਾਂ ਕੱਟਾਂ ਦਿਖਾਉਣੀਆਂ ਨੇਗੀਆਂ, ਜਿਹਨਾਂ 'ਚ ਤੁਹਾਨੂੰ ਇੱਕ ਛੋਟਾ ਬੱਚਾ niliravi ਨਸਲ ਦਾ ਮਿਲ ਜੂਗਾ ਤੇ ਬਾਕੀ ਸਾਰੀਆਂ ਜਿਹੜੇ ਦਸ ਕੱਟੀਆਂ ਨੇਗੀਆਂ ਤੇ ਇਹ ਚੋਂ ਸਾਰੀਆਂ murrah ਨਸਲ ਦੀਆਂ, ਤਿੰਨ ਕੱਟੀਆਂ ਲਗਭਗ ਜੀ ਛੱਡ ਕੇ ਬਾਕੀ ਸਾਰੀਆਂ ਹੀ ਐ ਮੰਨ ਕੇ ਚਲੋ ਵੀ ਟੀਕਾ ਭਰਾਉਣ ਦੇ, ਗੱਭਣ ਹੋਣ ਦੇ ਕਾਬਲ ਆ, ਠੀਕ ਹੈ। ਤੇ ਤੋਰ ਤਾਰ ਕੇ ਤੁਹਾਨੂੰ ਸਾਰਾ ਕੱਟਾ ਦਿਖਾ ਦਿਆਂਗੇ ਆਪਾਂ। ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਕੋਲ ਆ ਕੇ ਚਾਹੇ ਆਨਲਾਈਨ ਕਿਸੇ ਵੀ ਢੰਗ ਨਾਲ ਤਸੱਲੀ ਤੁਸੀਂ ਵੇਚ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਵੀਡੀਓ ਥੋੜੀ ਲੰਬੀ ਹੋ ਸਕਦੀ ਕਿਉਂਕਿ ਲਗਭਗ ਗਿਆਰਾਂ ਨਗ ਨੇਗੇ ਤੇ ਤੁਹਾਨੂੰ ਤਾਂ ਜੀ ਇੱਕ ਪਸ਼ੂ ਤੇ ਇੱਕ ਸਵਾ ਇੱਕ ਮਿੰਟ ਵੀ ਲਾਇਆ ਤਾਂ ਵੀ ਪੰਦਰਾਂ ਸੋਲਾਂ ਮਿੰਟ ਜਿਹੜੇ ਲੱਗ ਸਕਦੇ ਆ। ਪਰ ਤੁਹਾਡਾ ਜਿਹੜਾ ਸ਼ੌਂਕ ਆ ਪਸ਼ੂ ਖਰੀਦਣ ਦਾ, ਚਾਅ ਆ, ਉਹ ਤੁਹਾਡਾ ਸਾਰਾ ਪੂਰਾ ਹੋ ਜਾਊਗਾ ਕਿਉਂਕਿ ਸਿੰਗਾਂ ਸੁੰਗਾਂ ਦੀਆਂ ਕੱਟਾਂ ਸਾਰੀਆਂ ਲਗਭਗ ਸ਼ੌਕੀਨ ਤੁਹਾਨੂੰ ਮਿਲਣਗੀਆਂ, ਰਾਜੀ ਰੂਜੀ ਸਮਾਂ ਪਲਾਂ, ਠੀਕ ਹੈ। ਛੋਟੇ ਬੱਚੇ ਵੀ ਆ ਤੇ ਟੀਕਾ ਭਰਾਉਣ ਦੇ ਕਾਬਲ ਵੀ, ਸਾਰੇ ਤਰ੍ਹਾਂ ਨਗ ਨੇਗੇ। ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊ ਉਦਾਂ ਦਾ ਕਰ ਲੂਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਲੱਖੇ, ਕੀ ਹਾਲ ਚਾਲ ਆ?
ਠੀਕ ਹੈ ਤਾਰੀ ਬਾਈ, ਕੀ ਹਾਲ ਆ?
ਕਿਰਪਾ ਬਾਬੇ ਨਾਨਕ ਦੀ, ਮਿਹਰਾਂ, ਤੂੰ ਸੁਣਾ।
ਤੇ ਐਡਰੈਸ ਬੋਲ ਦਿਓ ਨਾਲ ਦੀਆਂ ਪਹਿਲਾਂ ਤਾਂ।
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹੂੰ ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਠੀਕ ਹੈ। ਤੇ ਪਿਛਲਾ ਮਾਲ ਆਪਣਾ ਤੇਰਾਂ ਕੱਟੀਆਂ ਸੀ ਆਪਣੇ ਕੋਲੇ,
ਹਾਂ, ਤੇਰਾਂ ਕੱਟੀਆਂ ਸੀ ਵੀਰੇ, ਕਿਰਪਾ ਬਾਬੇ ਨਾਨਕ ਦੀ, ਮਾਲ ਆਪਣਾ ਦੂਜੇ ਦਿਨ ਨੂੰ ਸੇਲ ਹੋ ਗਿਆ ਸੀ ਸਾਰਾ।
ਸਾਰਾ ਮਾਲ ਵਿਕ ਗਿਆ। ਤੇ ਵੀਡੀਓ ਵੀ ਮਾਰ ਦਿੱਤੀ, ਮਤਲਬ ਪੰਜਾਹ ਹਜ਼ਾਰ ਪਲੱਸ ਹੋ ਗਈ YouTube ਤੇ ਆਪਣੀ ਫਿਰ।
ਚਲੋ, ਬਹੁਤ ਬਹੁਤ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਆ, ਆਪਣੇ ਮਾਲ ਨੂੰ ਦੇਖਦੇ ਆ, ਆਪਾਂ ਨੂੰ ਪਿਆਰ ਕਰਦੇ ਆ ਨਾ, ਬਹੁਤ ਬਹੁਤ ਧੰਨਵਾਦ।
ਹਾਂ ਬਿਲਕੁਲ ਬਿਲਕੁਲ ਠੀਕ ਹੈ।
ਤੇ ਉਹਨਾਂ ਭਰਾਵਾਂ ਦਾ ਵੀ ਲੱਖਿਆ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ। ਜਿਹੜੇ ਮਾੜੇ ਕਰਦੇ ਆ ਉਹਨਾਂ ਦਾ ਬਾਹਲਾ ਧੰਨਵਾਦ ਆ, ਕਿਉਂਕਿ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਔਕਾਤ ਹੀ ਇੰਨੀ ਕੁ ਬਖਸ਼ੀ ਆ ਵੀ ਤੁਸੀਂ ਲੋਕਾਂ ਨੂੰ ਮਾੜੇ ਕਮੈਂਟ ਹੀ ਕਰਨੇ, ਚੰਗਾ ਨਹੀਂ ਕਰਨਾ ਕਦੇ।
ਅੱਛਾ, ਧੰਨਵਾਦ ਸਾਰਿਆਂ ਦੇ। ਹਾਂ ਹਾਂ, ਚੰਗਾ ਨਹੀਂ ਕਰਨਾ। ਇਹ ਕੋਈ
ਠੀਕ ਹੈ, ਆਪਾਂ ਤੇਰੇ ਕਹਿਣ ਤੇ ਵੀਡੀਓ ਦੇ ਵਿੱਚ ਮੁੱਲ ਕਰਿਆ ਹਨਾ ਜਿੰਨਾ।
ਮੈਂ ਤੁਹਾਨੂੰ ਕਿਹਾ ਵੀ ਇੱਕ ਵਾਰੀ ਕਰ ਬਈ ਕਰਿਆ ਕਰ ਵਿੱਚ ਨਾ।
ਹਾਂ, ਮੇਰੀ ਹੁਣ ਦੋ ਮਿੰਟ ਸੁਣ ਲਈ, ਆਪਾਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਇਹ ਗੱਲ ਕਰਾਂਗੇ ਵੀ ਜਿਹੜਾ ਭਰਾਵਾਂ ਨੇ ਲੈਣੀ ਹੁੰਦੀ ਹੈ ਨਾ ਕੱਟੀ, ਉਹ ਕਦੇ ਗੱਲ ਨਹੀਂ ਕਰਦੇ ਬਾਹਲੀ ਫਾਲਤੂ।
ਹਾਂ ਹਾਂਜੀ।
ਮੇਰਾ ਵੀ ਤਿੰਨ ਚਾਰ ਸਾਲ ਦਾ ਤਜਰਬਾ ਹੋ ਗਿਆ, ਜਿਨ੍ਹਾਂ ਨੇ ਮਾਲ ਲੈਣਾ ਨਾ ਉਹਨਾਂ ਨੇ ਦੋ ਚਾਰ ਗੱਲਾਂ 'ਚ ਹੀ ਗੱਲ ਕਰਕੇ ਨਿਮੇੜ ਦੇਣਾ।
ਹੂੰ ਹੂੰ
ਤੇ ਮੇਰੇ ਹਿਸਾਬ ਨਾਲ ਇਹ ਤਿੰਨ ਚਾਰ ਕ ਬੰਦੇ ਆ, ਆਪਣੀ ਵੀਡੀਓ ਤੇ ਨਹੀਂ, ਸਾਰੀਆਂ ਦੀ ਵੀਡੀਓ ਤੇ ਇਹ ਕਰਦੇ ਆ।
ਠੀਕ ਹੈ।
ਇਹ ਤਿੰਨ ਚਾਰ ਕ ਬੰਦੇ ਆ ਵੀ ਜਿਹੜੇ ਰੱਬ ਨੇ ਇਹਨਾਂ ਨੂੰ ਬਖਸ਼ਿਸ਼ ਸੀ ਇਸ ਕੰਮ ਦੀ ਦਿੱਤੀ ਆ ਵੀ ਤੁਸੀਂ ਮਾੜੇ ਕਮੈਂਟ ਹੀ ਕਰਨੇ ਆ, ਉਹ ਚੰਗੀ ਜ਼ਬਾਨ ਚੋਂ ਸ਼ਬਦ ਹੀ ਨਹੀਂ ਕੱਢਣਾ ਤੁਸੀਂ ਕੋਈ।
ਸਾਰੇ ਤਰ੍ਹਾਂ ਦੇ ਹਾਂ ਹੁੰਦੇ ਆ। ਹੂੰ ਚੰਗਾ ਹਵ ਨਹੀਂ ਕੱਢਣਾ।
ਉਹਨਾਂ ਦਾ ਮੈਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰੂੰਗਾ ਕਿ ਰੱਬ ਤੁਹਾਨੂੰ ਇੰਨੀ ਕੁ ਕਰਤੂਤ ਦੇ ਮਾਲਕ ਹੀ ਬਾਈ ਰੱਖੇ ਹਨਾ
ਹੂੰ ਕਿਉਂ ਗੱਲ ਕੀ ਆ, ਬਾਈ ਨੇ ਦੇਖੋ ਮੇਰੇ ਕਹਿਣ ਤੇ ਰੇਟ ਵਿੱਚ ਕਰਤੇ।
ਜੀ।
ਬਾਈ ਦੀ ਚੀਜ਼ ਆ, ਚਾਹੇ ਇਹਦਾ ਪੰਜਾਹ ਮੰਗ ਲੈ, ਚਾਹੇ ਮੰਗ ਲੱਖ, ਚਾਹੇ ਕਰੋੜ ਮੰਗ ਲੈ, ਤੇਰੀ ਚੀਜ਼ ਆ ਤੇ ਕੋਈ ਨਹੀਂ ਖਾ ਕੇ ਲੈਣੀ।
ਮੇਰੀ ਇੱਕ ਲੱਖੇ ਛੋਟੀ ਜਿਹੀ ਗੱਲ ਆ ਹਨਾ, ਹੁਣ ਆਹ ਮੇਰੀ ਕੱਟੀ ਆ, ਮੈਂ ਭਾਵੇਂ ਇਹਦਾ ਦੋ ਲੱਖ ਮੰਗਾ, ਕਿਸੇ ਤੋਂ ਪੰਜਾਹ ਮੰਗਾ, ਕਿਸੇ ਤੋਂ ਤੀਹ ਮੰਗਾ, ਕਿਸੇ ਤੋਂ ਵੀਹ ਮੰਗਾ, ਤਾਂ ਮੇਰੀ ਫਿਤਰਤ ਆ ਨਾ, ਮੇਰੀ ਚੀਜ਼ ਆ।
ਹਾਂ ਬਿਲਕੁਲ ਬਿਲਕੁਲ। ਇਹ ਚ ਕਿੰਤੂ ਪਰੰਤੂ ਯਾਰ ਤੂੰ ਲੁੱਟ ਲਿਆ, ਤੂੰ ਠੱਗ ਹੋਵੇਂਗਾ, ਤੂੰ ਰੇਟ ਵਾਲੇ ਕਰਦਾ ਯਾਰ, ਇਹ ਤਾਂ ਭਰਾਵੋ ਯਾਰ
ਦੱਸੋ ਤੇ ਉਹੋ ਜਿਹੇ ਘਰੇ ਬੱਕਰੀ ਦਾ ਕੰਨ ਨਹੀਂ ਹੋਣਾ ਜਿਹੜਾ ਕਮੈਂਟ ਕਰਦਾ ਹੁੰਦਾ, ਇਹੋ ਜਿਹੇ ਕਮੈਂਟ ਕਰਦਾ ਨਾ ਜੀ।
ਜ਼ਿਆਦਾ ਤਾਰੀ ਤੂੰ ਐ ਤਾਰੀ ਐਂ ਕਰ, ਆਹ ਵੀਡੀਓ ਪਾ ਲਾ, ਕੱਟਿਆਂ ਕਰਦੇ ਬੰਦ, ਕੇਬਲਾਂ ਖੋਲਣ ਲੱਗ ਜਾ, ਲੋਕ ਸਹਾਇਤਾ ਕਰਨਗੇ ਇਸ ਕੰਮ ਤੇ।
ਆ ਫਿਰ ਇਸ ਕੰਮ ਤੇ ਖੁਸ਼ ਆ ਨਾ ਲੋਕ, ਕਿਸੇ ਨੂੰ ਆਪਦਾ ਕਰਕੇ ਖਾਣ ਨਹੀਂ ਦਿੰਦੇ ਬਈ ਯਾਰ ਲੋਕ।
ਹਾਂ, ਜਾਂ ਫਿਰ ਰਾਹ 'ਚ ਖੜ ਜਾ ਦੋਨੇ ਆਪਾਂ
ਅਸੀਂ ਠੱਗ ਆ, ਅਸੀਂ ਚੋਰ ਆ, ਅਸੀਂ ਕੁਝ ਵੀ ਆ, ਮਿਹਨਤ ਤਾਂ ਕਰਦੇ ਆ ਨਾ।
ਮਿਹਨਤ ਕਰਦੇ ਬਿਲਕੁਲ ਨਾ।
ਇੱਕ ਉਹਨਾਂ ਭਰਾਵਾਂ ਨੂੰ ਮੇਰੀ ਬੇਨਤੀ ਆ ਜਿਹੜੇ ਮਾੜੇ ਕਮੈਂਟ ਕਰਦੇ ਆ ਵੀ ਸਿਰਫ ਤੇ ਸਿਰਫ ਜਦੋਂ ਵੀਡੀਓ ਚੱਲ ਪੈਂਦੀ ਆ ਨਾ, ਇੱਕ ਘੰਟਾ ਮੇਰਾ ਫੋਨ ਹੀ ਸੁਣ ਜਾਣ ਯਾਰ।
ਹੂੰ ਇੰਨੀ ਬਹੁਤ ਹੈ।
ਇੰਨੇ ਕੁ ਫੋਨ ਆਉਂਦੇ ਆ ਲੱਖੇ, ਤੂੰ ਦੇਖ ਵੀ ਪੰਜਾਹ ਹਜ਼ਾਰ ਵੀਡੀਓ ਚੱਲ ਗਈ, ਕਿੰਨਾ ਫੋਨ ਆਇਆ ਹੋਊਗਾ ਆਪਾਂ ਨੂੰ।
ਹਾਂ ਬਹੁਤ ਜ਼ਿਆਦਾ ਫੋਨ ਆਇਆ ਹੋਊਗਾ।
ਫੇਰ ਇਹ ਲੋਕ ਆ, ਚਲੋ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਸਮੱਤ ਬਖਸ਼ੇ ਨਾ।
ਚਲੋ ਹਾਂ, ਜੇ ਕੋਈ ਭਰਾ ਸਮਝਦਾ ਗੱਲ ਨੂੰ ਜ਼ਰੂਰ ਸਮਝ ਲਿਓ ਗੱਲ ਨੂੰ ਸਿੱਧੇ ਤਰੀਕੇ ਨਾਲ।
ਜੀ
ਤੇ ਬਾਕੀ ਪਹਿਲੇ ਨੰਬਰ ਤੇ ਕੱਟੀ ਆ ਗਈ ਵੀ ਤੇਰੀ ਆਪਣੀ, ਤੇ ਕਿੰਨੀ ਉਮਰ ਦੀ ਲਗਭਗ?
ਜੀ ਇਹ ਵੀਰੇ ਸਵਾ ਦੋ ਸਾਲਾਂ ਦੀ ਕੱਟੀ ਆ ਲੱਖੇ, ਦੋਨ ਦਾ ਇੱਕ ਦੰਦ ਇਹਨੇ ਕੱਟੀ ਨੇ ਵਾਲੇ ਸਿੱਟਿਆ ਤੇ ਹਾਂ, ਤੇ ਕਿਰਪਾ ਸੱਚੇ ਪਾਤਸ਼ਾਹ ਦੀ।
ਇੱਕ
ਹੁਣ ਇੱਥੋਂ ਖੜੀ ਤੇ ਪਹਿਲਾਂ ਹਾਈਟ ਚੈੱਕ ਕਰਾ ਦੀ ਕੱਟੀ ਦੀ,
ਹੂੰ ਥੋੜੀ ਇੱਧਰ ਨੂੰ ਕਰੀ ਮਾੜਾ ਧੱਕੇ ਲੈ।
ਸਮਝੇ ਕਿ ਨਹੀਂ?
ਤੇ ਇੱਥੋਂ ਕੱਟੀ ਦੀ ਤੁਹਾਨੂੰ ਸਰੀਰ ਦੀ ਬਣਤਰ, ਚੌੜਾਈ, ਕੱਦ ਕਾਠ ਕਰਮ ਵਾਲੀ ਦਾ ਸਾਰਾ ਚੈੱਕ ਕਰਾ ਦੇਣਗੇ।
ਇੱਥੋਂ ਦਿਖਾ ਦੀ ਜੀ।
ਤੇ ਬਣਤਰ ਸਰੀਰ ਦੀ ਰਾਜੀ ਰੂਜੀ ਨਾ ਕਾਫੀ ਚੰਗੀ ਆ।
ਜੀ ਭਰਾ ਆ ਜਾ ਪੁੱਤ।
ਤੇ ਬਾਕੀ ਸਿੰਗ ਦੇਖੋ, ਮੂੰਹ ਦੇਖੋ, ਬਿਲਕੁਲ ਨਿੱਕਾ ਜਿਹਾ ਮੂੰਹ ਹੈਗਾ, ਪਿਓਰ murrah ਵਾਲਾ ਹਨਾ।
ਜੀ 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 ਜੀ
ਲੰਬਾਈ ਕੱਦ ਕਾਠ ਚੰਗਾ।
ਜੀ
ਤੇ ਕਿਉਂਕਿ ਦੱਸਣਾ ਤੁਹਾਨੂੰ ਤੁਹਾਨੂੰ ਤਾਂ ਬਣਦਾ, ਇਹ ਨਾ ਸੋਚਿਆ ਕਰੋ ਵੀ ਚੈਨਲ ਵਾਲਾ ਆਪ ਤਾਰੀਫ ਕਰਦਾ, ਕਿਉਂਕਿ ਵੀਡੀਓ 'ਚ ਉਨੀ ਜੱਜਮੈਂਟ ਨਹੀਂ ਆਉਂਦੀ ਹੁੰਦੀਗੀ, ਇਸ ਕਰਕੇ ਤੁਹਾਨੂੰ ਦੱਸਣਾ ਪੈਂਦਾ ਵੀ ਆਹ ਕੱਟੀ ਦਰਮਿਆਨੀ ਆ।
ਬਾਈ ਯਾਰ, ਜਿਹੜੀ ਚੰਗੀ ਚੀਜ਼ ਹੋਊ ਉਹਦੀ ਤਾਂ ਲੱਖੇ ਹਰ ਕੋਈ ਤਾਰੀਫ ਕਰੂਗਾ ਹਨਾ, ਕਰੂਗਾ ਨਾ।
ਬਿਲਕੁਲ ਬਿਲਕੁਲ ਵੀਰੇ ਨਾ, ਹਾਂ
ਤੇਰੇ ਕਸਾਰੇ ਨਹੀਂ, ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਆਪਾਂ ਨੂੰ ਲਾਈਕ ਕਰਦੇ ਹਨਾ, ਉਹ ਵੀ ਬਹੁਤ ਕਹਿੰਦੇ ਨੇ ਬਈ ਯਾਰ ਆਹ ਆਹ ਚੀਜ਼ ਸਾਨੂੰ ਆਹ ਕੱਟੀ ਤੇਰੀ ਤਾਰੀ ਬਹੁਤ ਜ਼ਿਆਦਾ ਸੋਹਣੀ ਲੱਗੀ ਯਾਰ ਹਨਾ।
ਹੂੰ ਬਿਲਕੁਲ ਬਿਲਕੁਲ ਨਾ, ਹਾਂ
ਤੇ ਹੁਣ ਇੱਥੋਂ ਦੁਬਾਰੇ ਫੇਰ ਲੱਖੇ ਲੰਬਾਈ ਤੇ ਹਾਈਟ ਕੱਟੀ ਦੀ ਚੈੱਕ ਕਰਾ ਦੀ ਭਰਾ ਹਨਾ।
ਹੂੰ ਬਹੁਤ ਚੰਗੀ ਹੈ ਨਾ।
ਹਾਂ,
ਵੀ ਮੈਂ ਕਿਹਾ ਵੀ ਗੱਭਣ ਚਾਹੇ ਤਾਂ ਅੱਜ ਹੋ ਜੇ, ਮਹੀਨੇ ਨੂੰ ਹੋਏ, ਵੀਹ ਦਿਨ ਹੋ ਜੇ ਨਾ, ਹਾਂ ਇਹੀ ਚੀਜ਼ ਆ।
ਵੀਹ ਦਿਨਾਂ ਨੂੰ ਹੋ ਜੇ ਬਸ ਇਹੀ ਚੀਜ਼ ਆ ਵੀ ਹੁਣ ਇੱਥੋਂ ਖੜ ਕੇ ਦੇਖ ਲਈ ਵੀ ਬਾਈ ਕੱਦ ਛੇ ਫੁੱਟ ਆ, ਹਰ ਵੀਡੀਓ 'ਚ ਹੀ ਦੱਸ ਦਿੰਦੇ। ਹੁਣ ਇੱਥੋਂ ਅਗਲਾ ਕਹਿੰਦਾ ਮੋਢੇ ਤੱਕ ਕੱਟੀ ਆਉਂਦੀ ਆ ਬਾਈ, ਹੁਣ ਵੜਦੀ ਆ ਹਨਾ।
ਹੂੰ ਕੱਛਾਂ 'ਚ ਵੜਦੀ ਹੈਗੀ। ਬਾਕੀ ਸਿੰਘ ਸੁੰਗ ਵੀ ਬਿਲਕੁਲ ਨਾਲ ਥੱਲੇ ਮੋੜੀ ਜਾਂਦੀ ਆ, ਮੂੰਹ ਬਿਲਕੁਲ ਛੋਟਾ ਹੈ ਕੱਟੀ ਦਾ ਨਾ।
ਜੀ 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 ਹਾਂਜੀ ਹਾਂ
ਠੀਕ ਆ, ਪਰ ਬੰਨ ਕੇ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਚੈੱਕ ਕਰਾ ਦਿੰਦੇ ਆ। ਟਾਈਮ ਮੰਨ ਲਓ ਵੀ ਪੰਜ ਕੁ ਮਿੰਟ ਲੰਘ ਚੁੱਕਿਆ ਤੇ ਕੱਟੀਆਂ ਹਜੇ ਦਸ ਬਾਕੀ ਪਈਆਂ, ਬਾਰਾਂ ਅਠਾਰਾਂ ਉੱਨੀ ਵੀਹ ਮਿੰਟ ਲੱਗਣਗੇ ਸਾਨੂੰ ਹਨਾ।
ਜੀ ਜੀ ਜੀ
ਤੇ ਪਰਸ ਨੂੰ ਆ, ਹਾਂ ਕਿਰਪਾ ਕੀਤੀ ਆ ਬਾਬੇ ਨਾਨਕ ਨੇ।
ਕੋਈ ਗੱਲ ਨਹੀਂ ਬਾਈ ਯਾਰ, ਜੇ ਮਾਲ ਆ ਤਾਂ ਫੇਰ ਹੀ ਲੱਗਦੇ ਆ ਲੱਖੇ, ਜੇ ਦੋ ਕੱਟੀਆਂ ਹੋਣ ਤਾਂ ਪੰਜ ਮਿੰਟਾਂ 'ਚ ਹੀ ਬਣ ਕੇ ਪਰਾਂ ਹੋ ਜੇ ਹਨਾ।
ਹਾਂ ਸਹੀ ਗੱਲ ਆ।
ਹਾਂ,
ਤੇ ਤੁਹਾਨੂੰ ਸ਼ੌਂਕ ਨਾਲ ਸਾਰਾ ਕੁਛ ਦਿਖਾਵਾਂ ਤਾਂ ਕਿ ਤੁਹਾਨੂੰ ਅੱਡ ਵੀਡੀਓ ਮੰਗਾਉਣ ਦੀ ਕੋਈ ਲੋੜ ਨਾ ਪਵੇ। ਵਿੱਚ ਭਰਾ ਕਹਿੰਦਾ ਬਾਈ ਕੱਲੀ ਦੀ ਭੇਜ ਦੇ, ਹੁਣ ਤੁਹਾਨੂੰ ਕੋਈ ਕਸਰ ਨਹੀਂ ਸੀ ਰਹਿਣ ਦੇ ਵੀ ਤੁਹਾਨੂੰ ਕੋਈ ਚੀਜ਼ ਰਹਿ ਜੇ ਹਨਾ।
ਲੋੜ ਨਾ ਪਵੇ। ਜੀ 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 ਜੀ
ਤੇ ਇੱਥੋਂ ਥਣਾਂ ਦੀ ਬਣਤਰ ਚੈੱਕ ਕਰੋ, ਚਾਰ ਥਣਾਂ ਜਿਹੜੇ ਸੋਹਣੇ ਗੈਪ ਦੇ।
ਕੱਲਾ ਕੱਲਾ ਥਾਣਾ ਸਾਰੀਆਂ ਕੱਟੀਆਂ ਦੇ, ਕਿਸੇ ਦੇ ਵੀ ਫੋੜ ਛਾਂਗ ਵੀਰੇ ਹੈ ਨਹੀਂਗੀ ਕੱਟੀ ਦੇ ਹਨਾ।
ਹੂੰ
ਇਹਦੇ ਵਿੱਚ ਇੱਕ ਕੱਟੀ ਸਿਰਫ ਦੋ ਦੰਦ ਆ, ਬਾਕੀ ਸਾਰੀਆਂ ਕੱਟੀਆਂ ਲੱਖੇ ਜਿਹੜੀਆਂ ਖੀਰੀਆਂ ਵੀਰੇ ਹਨਾ।
ਖੀਰੀਆਂ ਆ ਗਈਆਂ। ਦੋ ਨੰਬਰ ਤੇ ਆ ਗਈ ਤਾਰੀ। ਇਹ ਕੱਟੀ ਕਿੰਨੀ ਉਮਰ ਦੀ ਵੀਰੇ?
ਇਹ ਵੀਰੇ ਮੰਨ ਕੇ ਚੱਲ ਵੀ ਦੋ ਸਾਲਾਂ ਦੇ ਕਰੀਬ ਆ, ਮੂੰਹੋਂ ਖੀਰੀ ਆ ਵੀਰੇ ਕੱਟੀ ਇਹ
ਦੋ ਸਾਲਾਂ ਦੇ ਕਰੀਬ ਆ, ਮੂੰਹੋਂ ਆ ਗਈ ਖੀਰੀ।
ਖੀਰੀ ਵੀਰੇ।
ਠੀਕ ਆ, ਕੋਨੀ ਆ ਗਈ।
ਹਾਂਜੀ, ਜਮਾ ਕੋਨੀ ਵੀਰੇ, ਮੱਥੇ 'ਚ ਮਾੜੀ ਜਿਹਦੇ ਫੁੱਲੀ ਆ। ਤੇ ਇੱਕ ਖਾਸੀਅਤ ਲੱਖੇ ਇਹ ਕੱਟੀ ਦੇ ਇੱਕ ਮਹੀਨਾ ਤੇ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਮੰਨ ਕੇ ਚੱਲ ਟੀਕਾ ਭਰਾਏ ਨੂੰ।
ਹੂੰ ਬਿਆਲੀ
ਇਹ ਕੱਟੀ ਦੇ ਟੀਕਾ ਆਪਦਾ ਆਪਾਂ ਆਪਦੇ ਹੱਥੀਂ ਭਰਾਇਆ, ਕਿਉਂਕਿ ਕੱਟੀ ਲਿਆਂਦੀ ਸੀ ਆਪਾਂ ਘਰੇ ਰੱਖਣ ਵਾਸਤੇ।
ਬਿਆਲੀ ਤਰਤਾਲੀ ਨਾਲ। ਹੂੰ
ਬੰਦੇ ਦੀਆਂ ਕਈ ਵਾਰੀ ਕੋਈ ਮਜਬੂਰੀਆਂ ਬਣ ਜਾਂਦੀਆਂ ਹਨਾ, ਵੇਚਣਾ ਪੈ ਜਾਂਦਾ ਜਾਨਵਰ ਹਨਾ।
ਠੀਕ ਹੈ, ਹਾਂ ਸਹੀ ਆ, ਸਹੀ, ਚਲੋ
ਆਪਾਂ ਘਰੇ ਰੱਖਣ ਵਾਸਤੇ ਇਹ ਕੱਟੀ ਲਿਆਂਦੀ ਸੀ, ਆਪਦੇ ਹੱਥੀਂ ਆਪਾਂ ਟੀਕਾ ਭਰਾਇਆ।
ਠੀਕ ਹੈ,
ਸੰਧੂਆਂ ਦਾ ਡਾਕਟਰ ਆ ਮੁੰਡਾ ਸਿਕੰਦਰ, ਉਹਦੇ ਨੇ ਟੀਕਾ ਭਰਿਆ ਕੱਟੀ ਦੇ ਹਨਾ।
ਠੀਕ ਹੈ, ਠੀਕ ਆ।
ਜੀ ਜੀ
ਬਿਆਲੀ ਕੁ ਦਿਨ ਦੀ ਗੱਭਣ ਹੋ ਗਈ, ਰਹਿਣਾ ਨਾ ਰਹਿਣਾ ਉਹ ਕਰਮਾਂ ਦਾ ਜਾਂ ਰੱਬ ਤੇ ਡਿਪੈਂਡ ਆ ਨਾ ਵੀ।
ਕਰਮਾਂ ਦੀ ਗੱਲ ਆ ਹਨਾ।
ਪਰ ਹਾਂ ਚੰਗੀ ਬਣਤਰ ਦੀ ਸੋਹਣੀ ਕੱਟੀ ਆ ਗਈ।
ਹਾਂ, ਮੂੰਹੋਂ ਕੱਟੀ ਵੀਰੇ ਇਹ ਖੀਰੀ ਆ। ਜੀ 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 ਜੀ
ਠੀਕ ਹੈ, ਮੱਥੇ ਬੱਲ ਆ, ਪਰ ਧੌਣ ਤੋਂ ਲੰਬੀ ਆ ਗਈ, ਸੋਹਣੀ ਕੱਟੀ ਆ।
ਜੀ
ਬਾਕੀ ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ ਇਹ ਤਾਂ ਲੱਗਣਾ ਨਹੀਂ ਵੀ ਵੀਡੀਓ 'ਚ ਵੱਡੀ ਆ, ਘਰੇ ਆ ਕੇ ਛੋਟੀ ਲੱਗਣੀ ਆ, ਚੰਗੀ ਲੱਗਣੀ ਆ ਨਾ।
ਜੀ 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 ਵੀਰੇ ਜੀ
ਤੇ ਬੰਨ ਕੇ ਤੁਹਾਨੂੰ ਆਪਾਂ ਥਣਾਂ ਦੀ ਜਿਹੜੀ ਬਣਤਰ ਉਹ ਚੈੱਕ ਕਰਾ ਦਿੰਦੇ ਹੈਗੇ।
ਜੀ।
ਤੇ ਇੱਥੋਂ ਬੈਕ ਸਾਈਡ ਤੋਂ ਬਣਤਰ ਤੇ ਇੱਥੋਂ ਬੈਕ ਸਾਈਡ ਤੋਂ ਥਣਾ ਦੀ ਬਣਤਰ ਹੈ ਇਹਦਾ। ਪੂਰੀ ਉਹ ਝੋਲੀ ਪੱਟੀ ਬੈਠੀ ਹੈ ਨਾ,
ਫੁੱਲ ਯਾਰ ਬਈ ਐਂ ਲੱਗਦੀ ਹੈ ਜਿਵੇਂ ਚਾਰ ਪੰਜ ਮਹੀਨੇ ਦੀ ਗੱਭਣ ਹੁੰਦੀ ਆ ਕੱਟੀ। ਤੂੰ ਦੇਖ ਲੱਖੇ ਝੋਲੀ ਦੇਖ, ਥਣ ਥੁਣ ਦੇ, ਬਹੁਤ ਜ਼ਿਆਦਾ ਚੰਗਾ ਕਰਮ ਵਾਲੀ ਨੂੰ ਲੱਗਿਆ।
ਗੱਭਣ ਹੁੰਦੀ ਆ। ਹੂੰ, ਸੋਹਣੇ ਲੱਗੇ ਵੇ। ਹੂੰ,
ਬਾਕੀ ਸਿਰੇ ਹਰ ਇੱਕ ਚੀਜ਼ ਹੈ ਲੱਖੇ, ਪਿੱਠ ਪੁੜਾ ਦੇਖ ਕੱਟੀ ਦਾ ਬਹੁਤ ਜ਼ਿਆਦਾ ਚੌੜਾ, ਇਹ ਇੱਥੋਂ ਐ ਦੇਖ ਲੈ ਵੀ ਇੰਨਾ ਚੌੜਾ ਹੁਣੇ ਤੋਂ ਹਨਾ।
ਹੂੰ, ਸਹੀ ਆ। ਤੇ ਰੇਟ ਅੱਜ ਫਿਰ?
ਰੇਟ ਵੀਰੇ ਫੋਨ ਤੇ ਕਰਾਂਗੇ, ਕੋਈ ਫਾਇਦਾ ਨਹੀਂ ਬਈ ਯਾਰ ਲੋਕਾਂ ਨਾਲ, ਸਮਝਿਆ ਕਿ ਨਹੀਂ?
ਅੱਜ ਨਹੀਂ ਮੇਰੀ ਮੰਨਣੀ, ਕਦਰ ਨਹੀਂ ਕੋਈ। ਹੂੰ,
ਐਵੇਂ ਕੋਈ ਫੇਰ ਗਲਤ ਕਮੈਂਟ ਕਰੂ, ਆਪਾਂ ਕਿਸੇ ਨਾਲ ਲੜਾਂਗੇ, ਫਾਇਦਾ ਕੋਈ ਨਹੀਂ ਹਨਾ।
ਫਾਇਦਾ ਨਹੀਂ ਬਿਲਕੁਲ।
ਆਪਾਂ ਆਪਦਾ ਕੰਮ ਕਰਦੇ ਆ, ਕਿਰਪਾ ਬਾਬੇ ਨਾਨਕ ਦੀ, ਤੇ ਇਹਨਾਂ ਦੇ ਕਹਿਣ ਤੇ ਆਪਣਾ ਕੋਈ ਕੰਮ ਬੰਦ ਨਹੀਂ ਹੋਣ ਲੱਗਿਆ ਹਨਾ।
ਹੂੰ ਹੂੰ
ਲੋਕਾਂ ਨੇ ਮਾਲ ਲੈਣਾ ਤੇ ਉਹ ਕਰਨਾ ਹਨਾ।
ਰੋਕੀ ਮਾੜਾ ਸਿੰਘ ਦਿਖਾ ਦੇ ਕੱਟੀ ਦੇ,
ਲੈ ਵੀਰੇ ਲੈ ਨਾ ਪੁੱਤ
ਢਿੱਲੀ ਆਪੇ ਛੱਡ ਦੇ, ਚੱਲ ਤੋਰ ਲਾ ਪਹਿਲਾਂ, ਕੋਈ ਗੱਲ ਨਹੀਂ, ਆਪੇ ਤਾਂ ਦਿਖਾਊਗੀ ਮੁੜਦੀ ਹੋਈ।
ਆ ਜਾ। ਜੀ ਜੀ
ਤਿੰਨ ਨੰਬਰ ਕੱਟੀ ਆ ਗਈ, ਕਿੰਨੀ ਕੁ ਉਮਰ ਦੀ ਹੈਗੀ? ਦੋ ਸਾਲ ਦੇ ਘਰਾਂ 'ਚ, ਪੌਣੇ ਦੋ ਸਾਲ ਦੇ?
ਇਹ ਵੀ ਵੀਰੇ ਦੋ ਸਾਲ ਦੇ ਘਰਾਂ 'ਚ ਕੱਟੀ, ਮੂੰਹੋਂ ਖੀਰੀ ਆ ਵੀਰੇ ਇਹ।
ਦੋ ਸਾਲ ਦੇ ਘਰਾਂ 'ਚ। ਹਾਂ
ਹਾਂ ਹੈ ਦੋ ਸਾਲ ਦੇ ਘਰਾਂ ਜੀ। ਹੁਣ ਇੱਥੋਂ ਦਿਖਾ ਦੇ, ਸਿੰਗ ਸੁੰਗ ਦਿਖਾ ਦੇ ਲੱਖੇ, ਬਹੁਤ ਜ਼ਿਆਦਾ ਸੋਹਣਾ ਲੱਗਿਆ।
ਠੀਕ ਹੈ। ਹੂੰ, ਜਮਾ ਕੜੇ ਵਾਲਾ ਰਿੰਗ ਸਿੰਘ ਕਰਮ ਵਾਲੀ ਦਾ, ਤੇ ਬਣਤਰ ਸ਼ਰੀਰ ਦੀ ਸੋਹਣੀ ਲੱਗ ਪਾ।
ਜੀ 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 ਬਸ ਇਹਨਾਂ 'ਚ ਆਹੀ ਖਾਹੋ ਆ ਕਮੀਆਂ ਲੱਖੇ, ਉਧਰਲੀਆਂ ਕੱਟੀਆਂ ਨਾ ਇਹ ਮੂਹਰੀ ਦੀ ਬਾਹਲੀ ਔਲ ਕਰਦੀਆਂ ਬਈ ਯਾਰ।
ਇਹ ਵੀ ਟੀਕਾ ਭਰਾਉਣ ਦੇ। ਹੂੰ,
ਜੀ ਕਰਦਾ ਹੁੰਦਾ ਵੀ ਆਪਾਂ ਤਾਂ ਪਾਉਣੇ ਵੀ ਸੋਹਣਾ ਲੱਗਦਾ ਪਸ਼ੂ ਹਨਾ, ਪਰ ਮੂਹਰੀ ਦੀ ਥੋੜੀ ਜਿਹੀ ਵੱਧ ਜਿਹੜੀ ਕਮੀ ਆ ਮੰਨਦੀਆਂ ਇਹ।
ਹਾਂ, ਸੋਹਣਾ ਬਣ ਜਾਂਦਾ ਹੈਗਾ, ਬਿਲਕੁਲ ਬਿਲਕੁਲ। ਤੇ ਬੰਨ ਕਿਸੇ ਨੂੰ ਆਪਾਂ ਥਣਾਂ ਦੀ ਜਿਹੜੀ ਬਣਤਰ ਉਹ ਦਿਖਾ ਦਿੰਦੇ ਆ, ਇਹ ਇੱਥੋਂ ਦੇਖ ਲਓ। ਹੂੰ, ਚਾਰ ਥਣਾਂ ਕਿਸੇ ਵੀ ਕੱਟੀ ਦੇ ਵੱਖਰੀ ਫੋੜ।
ਕਿਸੇ ਵੀ ਕੱਟੀ ਦੇ ਵੀਰੇ ਵੱਖਰੀ ਫੋੜ ਛਾਂਗ ਤੁਹਾਨੂੰ ਨਹੀਂ ਮਿਲੂਗੀ ਹਨਾ
ਹੂੰ, ਆਹ ਆ ਗਈ ਚਾਰ ਨੰਬਰ ਕੱਟੀ।
ਜੀ।
ਇਹ ਕਿੰਨੀ ਕੁ ਉਮਰ ਦੀ? ਇਹ ਵੀ ਹੋ ਸਕੇ
ਇਹ ਵੀ ਇਹ ਵੀ ਉਸੇ ਘਰਾਂ 'ਚ ਹੀ ਹੈ ਬਾਈ, ਦੋ ਸਾਲ ਦੇ ਕਰੀਬ ਹੀ ਆ ਕੱਟੀ, ਦੰਦੋਂ ਖੀਰੀ ਵੀਰੇ।
ਦੰਦੋਂ ਖੀਰੀਆਂ ਗਈਆਂ। ਓਕੇ ਠੀਕ ਹੈ ਜੀ।
ਜੀ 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 ਜੀ
ਤੇ ਸਿੰਗ ਸੁੰਗ ਦੇਖ ਲਓ ਕੱਟੀ ਦੇ, ਤੇ ਕੱਦ ਕਾਠ ਵੀ ਵਧੀਆ ਆ ਗਿਆ, ਜਿੰਨੀ ਕੁ ਉਮਰ ਆ ਉਸ ਹਿਸਾਬ ਨਾਲ ਜਾਇਜ਼ ਕੱਦ ਹੈ ਹਨਾ।
ਜੀ
ਬਣਤਰ ਦੀ ਜਿੰਨੀ ਕੁ ਹੈ ਵੀ ਤੁਹਾਡੇ ਸਾਹਮਣੇ।
ਹੁਣ ਇੱਥੋਂ ਲੰਬਾਈ ਲੰਬੂਈ ਲੱਖੇ ਚੈੱਕ ਕਰਾ ਦੀ ਕੱਟੀ ਦੀ ਹੈ ਨਾ, ਦੇਖ ਬਹੁਤ ਜ਼ਿਆਦਾ ਸੋਹਣੀ ਆ ਕਰਮ ਵਾਲੀ ਬਾਬੇ ਨਾਨਕ ਦੀ ਮਿਹਰ ਨਾਲ ਜੀ।
ਹੂੰ, ਸੋਹਣੀ ਕੱਟੀ ਯਾਰ ਹਨਾ। ਸਹੀ ਆ, ਸਹੀ ਆ, ਬਣ
ਲੱਖੇ ਫੇਰ ਉਹੀ ਗੱਲ ਆ ਜਾਂਦੀ ਹੈ ਬਈ, ਆਪਾਂ ਕਦੇ ਮਾੜਾ ਮਾਲ ਮਾਲਕ ਦੀ ਕਿਰਪਾ ਨਾਲ ਲਿਆ ਹੀ ਨਹੀਂ ਕਦੇ ਹਨਾ
ਸਹੀ ਹੈ। ਜੋ ਲੈਣੇ ਆ ਫਿਰ ਹਨਾ ਅਗਲੇ ਦੇ ਘਰੇ ਵੀ ਘੱਟੋ ਘੱਟ ਚੱਜ ਦੀ ਚੀਜ਼ ਆਵੇ ਨਾ ਜਦੋਂ ਆਪਾਂ ਲਈ ਆਏ।
ਬਾਈ ਯਾਰ। ਪੈਸਾ ਬਹੁਤ ਔਖਾ ਬਣਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ, ਤੇ ਬੰਦੇ ਦੀ ਜੇ ਕੱਟੀ ਸਾਂਭ ਕੇ ਰੂਹ ਹੀ ਨਾ ਖੁਸ਼ ਹੋਈ ਲੱਖੇ ਤਾਂ ਫਿਰ ਸਾਂਭਣ ਦਾ ਵੀ ਕੀ ਫਾਇਦਾ ਬਈ ਹਨਾ।
ਹਾਂ। ਹੂੰ, ਪੰਜ ਨੰਬਰ ਕੱਟੀ ਆ ਗਈ, ਇਹ ਕਿੰਨੀ ਕੁ ਉਮਰ ਦੀ ਆ?
ਇਹ ਪੰਜ ਨੰਬਰ ਕੱਟੀ, ਇਹ ਵੀ ਇਹੀ ਉਮਰ ਦੀ ਹੈ ਵੀਰੇ। ਇਹ ਕੱਟੀ ਲੱਖੇ ਆਪਾਂ ਡੈਰੀ ਦੇ ਵਿੱਚੋਂ ਲਈਏ ਨਾ, ਤਾਂ ਕਰਕੇ ਥੋੜੇ ਪਿੰਡੇ 'ਚੋਂ ਚਿੱਟੀ ਜੀ ਧਮਕ ਜੀ ਮਾਰਦੀ ਆ।
ਠੀਕ ਆ ਜੀ। ਹਾਂ, ਲਾਲੀ ਮਾਰਦੀ ਆ।
ਸ਼ਿੰਗਾਰ ਸ਼ਿੰਗੂਰ ਦਿਖਾ, ਮੱਥਾ ਮੁੱਥਾ ਦੇਖ ਕੱਟੀ ਦਾ ਬਹੁਤ ਜ਼ਿਆਦਾ ਚੌੜਾ ਹਨਾ, ਸਾਨਾ ਵਰਗਾ ਮੱਥਾ ਪਿਆ ਕੱਟੀ ਦਾ, ਜਮਾ ਨਿੱਕਾ ਨਿੱਕਾ ਵੀਰੇ, ਨਾਲ ਹੀ ਮੋੜਦੀ ਜਾਂਦੀ ਹੈ ਲੱਖੇ
ਸਹੀ ਆ। ਸਿੰਗ ਬਿਲਕੁਲ ਨਿੱਘਾ ਨਿੱਘਾ ਆ ਗਿਆ ਨਾ। ਹੂੰ, ਤੇ ਬਣਤਰ ਵੀ ਸ਼ਰੀਰ ਦੀ ਕਰਮ ਵਾਲੀ ਦੀ ਸੋਹਣੀ ਹੈਗੀ।
ਜੀ।
ਠੀਕ ਆ, ਇਹ ਵੀ ਲਗਭਗ ਗੱਭਣ ਹੋਣ ਦੇ ਕਾਬਲ ਹੀ ਆ, ਮਹੀਨੇ ਵੀਹ ਦੇ ਇੰਚ ਨਾ।
ਕਾਬਲਾ। ਹਾਂਜੀ ਹਾਂਜੀ ਇਹ ਆਪਣੀ ਕੱਟੀ ਹੈ ਪੰਜ ਨੰਬਰ ਹਨਾ, ਨੰਬਰ ਬਸ ਮਾੜੇ ਜੇ ਨਾਲ ਦੀ ਨਾਲ ਯਾਦ ਰੱਖੀ।
ਪੰਜ ਨੰਬਰ ਕੱਟੀ ਆ ਗਈ। ਹਾਂ, ਨਾਲ ਦੇ ਨਾਲ ਨੰਬਰ ਬੋਲੇ ਫਿਰ ਜਿਹੜਾ ਕੋਈ ਭਰਾ ਫੋਨ ਕਰੂਗਾ ਰੇਟ ਰੂਟ ਕਰਨੇ ਨਾ, ਇਹਨੂੰ ਵੀ ਸੌਖਾ ਸੋਨੂੰ ਵੀ ਸੌਖਾ ਪੁੱਛਣਾ ਨਾ।
ਜੀ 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 ਬੰਦੇ ਨੂੰ ਬਾਈ ਸੌਖਾ ਹੋ ਜਾਂਦਾ ਲੱਖੇ ਯਾਰ, ਕਾਰਨ ਕੀ ਅਗਲਾ ਨੰਬਰ ਬੋਲ ਕੇ ਦੱਸ ਦਿੰਦਾ, ਕਹਿੰਦਾ ਬਾਈ ਯਾਰ ਫਲਾਣੇ ਨੰਬਰ ਵਾਲੀ ਦੱਸੀ ਯਾਰ ਕਿੰਨੇ ਪੈਸਿਆਂ ਦੀ ਹੈ ਹਨਾ।
ਹਾਂ ਬਿਲਕੁਲ ਬਿਲਕੁਲ। ਹੂੰ, ਤੇ ਹੁਣ ਆ ਗਈ ਆਪਣੇ ਕੋਲ ਛੇ ਨੰਬਰ ਕੱਟੀ।
ਛੇ ਨੰਬਰ ਵੀਰੇ,
ਇਹ ਕਿੰਨੀ ਉਮਰ ਦੀ ਹੈਗੀ? ਇਹ ਘੱਟ ਹੋਊ ਨਾ।
ਇਹ ਵੀਰੇ ਹੋਊਗੀ ਪੌਣੇ ਇੱਕ ਦੋ ਸਾਲ ਦੇ ਕਰੀਬ।
ਹੂੰ, ਮਤਲਬ ਛੇ ਸੱਤ ਅੱਠ ਤਾਂ ਪੌਣੇ ਦੋ ਦੋ ਸਾਲਾਂ ਦੀ ਹੋਣੀ ਸਾਰੀਆਂ ਤਿੰਨ।
ਜੀ ਜੀ ਜੀ
ਛੇ ਨੰਬਰ ਕੱਟੀ ਲਗਭਗ ਪੌਣੇ ਕੁ ਦੋ ਸਾਲ ਦੀ ਆ।
ਜੀ।
ਤੇ
ਹੁਣ ਲੱਖੇ ਇੱਥੋਂ ਕੱਟੀ ਦੀ ਨਾ ਖਾਸੀਅਤ ਇਹ ਆ ਬਾਈ, ਹੁਣ ਇੱਥੋਂ ਕੱਟੀ ਦੀ ਬੂਥ ਚੈੱਕ ਕਰਾਈ ਮਾੜੀ ਜੀ, ਕਿੰਨੀ ਲੰਮੀ ਆ ਤੇ ਮੂੰਹ ਦੇਖ ਕੱਟੀ ਦਾ, ਜਿਵੇਂ ਆਪਾਂ ਕਹਿੰਦੇ ਨਾ ਜਿਵੇਂ ਡਾਈ ਕਰੀ ਹੁੰਦੀ ਆ, ਦੇਖ ਪਿਓਰ ਜੈਡ ਬਲੈਕ ਵਾਲੇ ਕੰਮ ਹੈ ਇਹਦਾ।
ਹੂੰ ਹੂੰ ਲੰਬੀ ਬਹੁਤ ਆ ਬਿਲਕੁਲ। ਚਾਹੇ ਕੌਲੀ 'ਚ ਪਾਣੀ ਪਾ ਦਈਏ ਜਮਾ ਜਮਾ
ਕੱਲੀ ਪੂਛ ਹੀ ਆ ਜਿਹੜੀ ਦੋ ਇੰਚ ਇਹਦੀ ਚਿੱਟੀ ਆ, ਬਾਕੀ ਸਾਰੀ ਕੱਟੀ ਉਹ ਆ।
ਚਿੱਟੀ ਆ, ਬਾਕੀ ਸਾਰੀ ਕਾਲੀ ਆ ਗਈ।
ਕੱਦ ਦੇਖ ਕੱਟੀ ਦਾ, ਬੇਲ ਦੇਖ ਲੱਖੇ, ਹੁਣ ਇੱਥੋਂ ਦੇਖ ਲੈ ਵੀ ਐਂ ਦੇਖ ਲੈ ਕਰਕੇ ਕਿੱਥੇ ਜਾਂਦੀ ਆ ਹਨਾ।
ਹੂੰ ਸਹੀ ਆ, ਸੋਹਣੀ ਆ ਕੱਟੀ ਯਾਰ।
ਇਹ ਲੱਤ ਲੁੱਤ ਬੜੀ ਖੜਮੀ ਆ ਕੱਟੀ ਦੀ ਤੇ ਕਾਲੀ ਸ਼ਾਹ ਜਾਮਣ ਵਰਗੀ ਪਈ ਆ ਵੀਰੇ ਇਹ।
ਹੂੰ ਸੋਹਣੀ ਆ।
ਜੀ ਜੀ ਜੀ
ਤੇ ਇਹ ਸੀ ਕੱਟੀ ਆਪਣੀ ਮਿੱਤਰੋ ਛੇ ਨੰਬਰ।
ਜੀ।
ਤੇ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਸੱਤ ਨੰਬਰ। ਸੱਤ ਨੰਬਰ ਵੀ ਹਾਂ ਪੁਰਾਣੀ ਹੋਊ ਨਾ ਇਹਦੇ।
ਨਹੀਂ ਵੀਰੇ, ਸੱਤ ਨੰਬਰ ਦੋ ਦੰਦ ਆ ਕੱਟੀ।
ਅੱਛਾ, ਇਹ ਆ ਹੱਥ ਦੋਨਾਂ ਦਾ, ਠੀਕ ਹੈ।
ਹਾਂ, ਇਹ ਦੋ ਦੰਦ ਆ ਵੀਰੇ ਕੱਟੀ।
ਕੱਦ ਹੀ ਹੋਆ ਥੋੜਾ ਜਿਹਾ, ਸਿੰਗਾ ਤੋਂ ਪਤਾ ਲੱਗਦਾ।
ਹਾਂਜੀ ਹਾਂਜੀ ਜੀ।
ਤੇ ਸੱਤ ਨੰਬਰ ਉਮਰ ਵਾਲੀ ਲਗਭਗ ਸਵਾ ਦੋ ਢਾਈ ਸਾਲ ਦੀ ਹੋਣੀ, ਦੋ ਦੰਦ ਆ ਗਈ।
ਦੋ ਸਾਲਾਂ ਦੀ ਮੰਨ ਲਓ, ਢਾਈ ਸਾਲਾਂ ਦੀ ਮੰਨ ਲਓ ਵੀਰੇ, ਗਾਹਕਾਂ ਨੇ ਮੰਨੀ ਆ।
ਹਾਂ, ਇਹ ਤੁਹਾਡੀ ਸਮਝ ਦੰਦੋਂ ਦੋ ਦੰਦ ਹੈ।
ਦੰਦੀ ਆ ਜਿਹੜੀ ਇਹ ਦੋਂਦੀ ਆ, ਦੋਂਦ ਦੇ ਬਰਾਬਰ ਤਾਂ ਨਹੀਂ ਕਰੇ ਵੈਸੇ ਨੇ, ਪਰ ਆਪਾਂ ਦੋਂਦੀ ਕਹਿ ਕੇ ਦੇਵਾਂਗੇ ਹਨਾ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਪਰ ਰਾਜੀ ਸਹੀ ਭਲੀ ਚੰਗੀ ਹੈ ਕੱਟਣ ਨਾਲ, ਬਾਕੀ ਨੂੰ ਗੋਲ ਮਟੋਲ ਪਈ ਆ।
ਜੀ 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 ਭਰਾ।
ਤੇ ਇੱਥੋਂ ਤੁਹਾਨੂੰ ਸਿੰਗ ਤੁਹਾਨੂੰ ਦਿਖਾ ਦਿੰਦੇ ਹੈਗੇ ਭਾਈ, ਇਹਦੇ ਵੀ ਸਿੰਗ ਖਾਸੇ ਗੋਲ ਮਟੋਲ ਪਏ ਨੇਗੇ। ਠੀਕ ਆ ਬਾਈ।
ਜੀ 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 ਜੀ।
ਇਹ ਹੈਗੀ ਸੱਤ ਨੰਬਰ ਕੱਟੀ ਆਪਣੀ। ਤੇ ਬੰਨ ਕੇ ਤੁਹਾਨੂੰ ਛੇ ਤੇ ਸੱਤ ਥਣ ਤੁਹਾਨੂੰ ਦਿਖਾ ਦਿੰਦੇ ਹੈਗੇ। ਠੀਕ ਆ ਜੀ, ਲਈ ਚੱਲਿਓ। ਇੱਥੋਂ ਦੇਖ ਲਓ ਥਣ ਸੱਤ ਨੰਬਰ ਦੇ, ਤੇ ਇਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ ਕੱਟੀ ਦੇ ਛੇ ਨੰਬਰ ਦੇ। ਠੀਕ ਹੈ, ਪੰਜ ਤੇ ਚਾਰ ਪਹਿਲਾਂ ਦਿਖਾ ਚੁੱਕੇ ਹੈਗੇ। ਹੁਣ ਆ ਕੱਟੀ ਆਪਣੇ ਕੋਲ ਅੱਠ ਨੰਬਰ। ਅੱਠ ਦੇ ਪਹਿਲਾਂ ਤੁਹਾਨੂੰ ਝੋਲੀ ਚੈੱਕ ਕਰਵਾ ਦੇਣੇ ਹੈਗੇ। ਠੀਕ ਆ। ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਇਹ ਵੀ ਪੌਣੇ ਕੁ ਦੋ ਸਾਲਾਂ ਦੀ ਆ ਕੱਟੀ।
ਠੀਕ ਹੈ।
ਦੰਦ ਲੱਖੇ ਆਪਾਂ ਹਰ ਵੀਡੀਓ ਦੇ ਵਿੱਚ ਹੀ ਬੋਲਦੇ ਹੁੰਦੇ ਆ ਵੈਸੇ ਤਾਂ, ਦੰਦਾਂ ਦੀ ਤੇ ਥਣਾਂ ਦੀ ਤਾਂ ਆਪਾਂ ਗਾਰੰਟੀ ਲੈਂਦੇ ਹੁੰਦੇ ਆ, ਕਿਉਂਕਿ ਤੈਨੂੰ ਵੀ ਪਤਾ ਵੀ ਜ਼ਿਆਦਾਤਰ ਮਾਲ ਆ ਜਿਹੜਾ ਆਪਣਾ ਆਨਲਾਈਨ ਵੱਧ ਜਾਂਦਾ ਹਨਾ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ।
ਦੇਖਣ ਤਾਂ ਬਹੁਤ ਘੱਟ ਭਰਾ ਆਉਂਦੇ ਆ, ਜਿਵੇਂ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ ਇਧਰਲੇ ਲੋਕ ਹੋ ਗਏ ਨਾ, ਇਹ ਤਾਂ ਵਿਚਾਰੇ ਇਕੱਲੇ ਵੀਡੀਓ ਦੇਖ ਕੇ ਹੀ ਮੰਗਾਉਂਦੇ ਆ, ਵਿਸ਼ਵਾਸ ਹੈ ਇਹਨਾਂ ਦਾ।
ਹੂੰ ਵਿਸ਼ਵਾਸ ਹੈ ਇਹਨਾਂ ਦਾ।
ਦੂਜੀ ਗੱਲ ਤੰਗੋ ਆਪਾਂ ਤੈਨੂੰ ਕਹਿੰਦੇ ਹੁੰਦੇ ਆ ਵੀ ਕੱਟੀ ਓਡੀ ਹੋਵੇ ਜਿੱਡੀ ਵੀਡੀਓ 'ਚ ਦਿਖਦੀ ਆ ਹਨਾ।
ਬਿਲਕੁਲ ਬਿਲਕੁਲ, ਜਿੱਡੀ ਹੁੰਦੀ ਹੈਗੀ ਬਿਲਕੁਲ ਹਨਾ, ਇਹ ਵੀ ਹੈਗੀ।
ਹਾਂ ਜੀ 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 ਵੀਰੇ।
ਤੇ ਇਹ ਸੀਗੀ ਮਿੱਤਰੋ ਕੱਟੀ ਅੱਠ ਨੰਬਰ, ਲਗਭਗ ਡੇਢ ਤੋਂ ਪੌਣੇ ਦੋ ਸਾਲ ਦੇ ਘਰਾਂ 'ਚ ਥਣ ਚਾਰ ਹੈ, ਬਾਂਤਰ ਸੀ ਦੀ ਸੋਹਣੀ ਆ, ਰਾਜੀ ਪਲੀ ਹੈ ਨਾ।
ਜੀ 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 ਜੀ
ਤੇ ਇਸ ਨੂੰ ਦਿਖਾਤੀ। ਤੇ ਅੱਗੇ ਤੁਹਾਨੂੰ ਦਿਖਾਉਣ ਲੱਗਿਆਂਗੇ ਨੌਵਾਂ ਨੰਬਰ ਤੇ ਦਸਵਾਂ ਨੰਬਰ ਤੇ ਗਿਆਰਾਂ ਨੰਬਰ।
ਜੀ। ਹਾਂਜੀ,
ਤੇ ਨੌਵੇਂ ਨੰਬਰ ਦੀ ਇਹ ਤਾਂ ਮਤਲਬ ਡੇਢ ਕੁ ਸਾਲ ਦੇ ਮਸਾਂ ਹੀ ਹੋਣੀ ਹੈ ਨਾ।
ਇਹ ਮਸਾਂ ਹੀ ਆ ਵੀਰੇ ਬਸ। ਇਹ ਕੱਟੀ ਲੱਖੇ ਪਿਓਰ ਜੈਡ ਬਲੈਕ ਹੈ ਵੀਰੇ ਸਾਰੀ ਦੀ ਸਾਰੀ ਹਨਾ।
ਹੂੰ
ਇਹਦੀ ਪੂਛ 'ਚ ਵੀ ਕੋਈ ਚਿੱਟਾ ਵਾਲ ਹੈ ਨਹੀਂ।
ਠੀਕ ਹੈ।
ਇੱਥੋਂ ਕੱਟੀ ਦੇ ਸਿੰਗ ਸੁੰਗ, ਕੱਦ ਕਾਠ, ਬੇਲ ਉਮਰ ਦੇ ਮੁਤਾਬਕ ਦਿਖਾ ਦੇ, ਬਹੁਤ ਜ਼ਿਆਦਾ ਚੰਗੀ ਆ, ਪਿਓਰ ਜੈਡ ਬਲੈਕ ਹੈ ਵੀਰੇ।
ਹੂੰ
ਇਹਦੇ ਕੋਈ ਵੀ ਵਾਲ ਆ ਜਿਹੜਾ ਚਿੱਟਾ ਹੈ ਨਹੀਂਗਾ।
ਚਿੱਟਾ ਹੈ ਨਹੀਂ, ਸਾਰੇ ਪਾਸੇ ਦੀ ਕਾਲੀ ਆ ਗਈ, ਜੈਡ ਬਲੈਕ।
ਹਾਂਜੀ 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 ਜੀ ਵੀਰੇ
ਠੀਕ ਆ ਵੀਰੇ। ਨੌ ਨੰਬਰ ਕੱਟੀ ਆ ਗਈ ਲਗਭਗ ਡੇਢ ਸਾਲ ਦੀ ਤੇ ਜੈਡ ਬਲੈਕ ਆ ਗਈ।
ਜੀ।
ਤੇ ਅੱਗੇ ਤੁਹਾਨੂੰ ਦਿਖਾਵਾਂਗੇ ਹੁਣ, ਪਹਿਲਾਂ ਬਸ ਉਹਨਾਂ ਦੇ ਥਣ ਦਿਖਾ ਦਈਏ ਆਪਾਂ ਦੇ ਕੱਟੀ ਦੇ। ਤੇ ਇੱਥੋਂ ਦੇਖ ਸਕਦੇ ਹੋ, ਹਾਲਾਂਕਿ ਹੁੰਦੇ ਸਾਰਿਆਂ ਕੱਟਾਂ ਥਣ ਚਾਰ ਚਾਰ ਹੀ, ਆਪਾਂ ਦਿਖਾਉਣ ਦਾ ਮਕਸਦ ਇਹ ਵੀ ਤੁਹਾਨੂੰ ਪਤਾ ਲੱਗ ਵੀ ਥਣ ਕਿੰਨੇ ਕੁ ਗੈਪ ਤੇ ਆ, ਕਿੰਨੇ ਜੇ ਸਾਈਜ਼ ਦਾ ਕੀ ਬਣਤਰ ਹੈ, ਹਾਂ ਕਿੰਨੀ ਕੁ ਝੋਲੀ ਆ ਨਾ ਉੱਥੇ ਹੀ ਜਿਹੜੀ।
ਸਾਈਜ਼ ਆ ਕਿੱਡੀ ਕੁ ਝੋਲੀ ਆ ਕੱਟੀ ਦੀ ਹਨਾ। ਜੇ ਹੁਣੇ ਤੋਂ ਲੱਖੇ ਕੱਟੀਆਂ ਦੀਆਂ ਝੋਲੀਆਂ ਹੋਣਗੀਆਂ ਤਾਂ ਫੇਰ ਹੀ ਵੀਰੇ ਗਾਂਹ ਜਾ ਕੇ ਕੁਝ ਬਣਨਗੀਆਂ ਹਨਾ।
ਹਾਂ ਬਿਲਕੁਲ ਬਿਲਕੁਲ। ਦਸ ਨੰਬਰ ਕੱਟੀ ਆ ਗਈ,
ਜੀ ਵੀਰੇ।
ਇਹ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਚੌਦਾਂ ਕੁ ਮਹੀਨਿਆਂ ਦੀ ਕੱਟੀ ਆ ਲੱਖੇ।
ਹੂੰ, ਪੁੱਠਾ ਪਠਾ ਬੜਾ ਗੋਲ ਪਿਆ ਨਾ ਕੱਟੀ ਦਾ।
ਹਾਂਜੀ, ਬਹੁਤ ਜ਼ਿਆਦੇ ਪੁੜਾ ਪੜਾ ਬੜਾ ਗੋਲ ਹੈ, ਬਰੀਕ ਚਮੜੀ ਦੀ ਆ ਲੱਖੇ। ਵੈਸੇ ਤਾਂ ਸਾਰੀਆਂ ਕੱਟੀਆਂ ਹੀ ਆਪਣੀਆਂ ਬਰੀਕ ਚਮੜੀ ਦੀਆਂ ਹੁੰਦੀਆਂ, ਮੋਟੇ ਚੰਮ ਦੀ ਆਪਾਂ ਕੱਟੀ ਨਹੀਂ ਲਈ ਕਦੇ, ਤੇ ਇਹ ਕੱਟੀ ਸਾਰੀਆਂ ਕੱਟੀਆਂ ਚੋਂ ਜ਼ਿਆਦਾ ਬਰੀਕ ਆ ਹਨਾ।
ਹੂੰ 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 ਬਿਲਕੁਲ
ਇੱਥੋਂ ਮੂੰਹ ਮਾਂ ਦਿਖਾ ਦੇ ਹਨਾ, ਮੱਥਾ ਮੁੱਥਾ ਬੜਾ ਚੌੜਾ ਇਹਦਾ ਕੱਟੀ ਦਾ।
ਸਹੀ ਹੈ, ਸਹੀ ਹੈ। ਲੈ ਬੰਨ ਕੇ ਤੁਹਾਨੂੰ ਲਾਸਟ ਦਿਖਾਉਣਾ ਤੁਹਾਨੂੰ niliravi ਦਾ ਪੀਸ ਇੱਕ ਨਾ।
ਜੀ
ਕਈ ਭਰਾ ਕਹਿੰਦੇ niliravi ਦਾ ਬੱਚਾ ਲੈਣਾ ਸੀ, ਤੇ ਇੱਥੋਂ ਤੁਹਾਨੂੰ ਦਿਖਾ ਦਿੰਦਾ ਝੋਲੀ ਕੱਟੀ ਦੀ, ਸਾਰਾ ਕੱਟੇ ਲਗਭਗ ਸਾਫ਼ ਆ ਗਈਆਂ।
ਨਾ ਪੁੱਤ।
ਤੇ ਲਾਸਟ ਆਈ ਆਪਣੇ ਕੋਲ ਗਿਆਰਾਂ ਨੰਬਰ niliravi ਦੇ ਵਿੱਚ। ਅੱਖਾਂ ਨੀਲੀਆਂ, ਮੱਥਾ ਬੱਲਾ, ਜੀਭ ਗੁਲਾਬੀ ਆ, ਠੋਡੀ ਚਿੱਟੀ ਆ, ਤੁਹਾਨੂੰ ਦਿਖਾਈ ਜਾਂਦੀ ਕਰ ਹਨਾ। ਤੇ ਚਾਰੇ ਪੈ ਚਿੱਟੇ, ਪੂਛ ਤੋਂ ਵੱਧ ਚਿੱਟੀ ਆ ਗਈ।
ਜੀ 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 ਵੀਰੇ,
ਰੰਗ ਬੰਨ ਦੇਖਣੀ ਪਰ ਸਾਰਾ ਪੂਰਾ ਹੀ ਕਰ ਗਈ। ਤੇ ਬਾਕੀ ਫੇਰ ਵੀ ਭਰਾ ਕਹਿ ਦਿੰਦੇ ਆ ਵੀ niliravi ਨਹੀਂ ਹੈਗੀ, ਕਾਲਿਆਂ ਅੱਖਾਂ ਨੂੰ ਨੀਲੀ ਰਾਵੀ ਕਹਿ ਦਿੰਦੇ ਆ।
ਜੀ ਜੀ ਜੀ। ਤੋਂ ਉਹਨਾਂ ਦੀ ਉਹਨਾਂ ਦੀ ਆ ਹਨਾ, ਉਹਨਾਂ ਦੀ ਮਰਜ਼ੀ ਹੈ।
ਹਾਂ, ਸਮਝ ਸਮਝ ਆ
ਜੋ ਨਿਸ਼ਾਨੀਆਂ ਆਪਾਂ ਸਾਰੀਆਂ ਇਹਦੇ ਵਿੱਚ ਦਿਖਾ ਦੀਆਂ, ਇਹਦੇ ਇੱਥੋਂ ਤੱਕ ਕਿ ਲੱਖੇ ਸੂ ਤੇ ਵੀ ਨਿਸ਼ਾਨ ਹੈਗਾ ਹਨਾ।
ਜਿੰਨਾ ਕੁ ਆਪਾਂ ਨੂੰ ਆਮ ਹੁੰਦਾ। ਹਾਂ ਬਿਲਕੁਲ, ਇਹਦਾ ਛੋਟਾ ਬੱਚਾ ਹੀ ਹੋਇਆ ਨਾ, ਪੰਜ ਛੇ ਮਹੀਨੇ ਦਾ ਮਤਲਬ।
ਹਾਂ, ਇਹ ਵੀਰੇ ਸੱਤ ਕੁ ਮਹੀਨਿਆਂ ਦੀ ਹੈ, ਮਾਲਕਾਂ ਨੇ ਦੱਸੀ ਆ ਵੀ ਸੱਤ ਕੁ ਮਹੀਨਿਆਂ ਦੀਆਂ।
ਹੂੰ,
ਅੱਖਾਂ ਦੇਖ, ਦੋਨੇ ਅੱਖਾਂ ਬਿੱਲੀਆਂ ਫੁੱਲ ਵੀਰੇ, ਚਾਰੇ ਪੈਰ ਪੂਛ ਤੇ ਸੂ ਤੇ ਨਿਸ਼ਾਨ ਆ ਗਿਆ, ਗਲੀ ਜੀਭ ਇਹਦੀ ਗੁਲਾਬੀ ਹੈ।
ਸਹੀ ਹੈ। ਹਾਂ, ਪੂਰਾ ਹੈਗਾ ਨਾ, ਚਾਰੇ ਆ ਗਏ। ਹੂੰ ਜੀ, ਦਿਖਾਤੀ ਨੇ ਆਪ ਹੀ ਦਿਖਾਤੀ, ਪਹਿਲਾਂ ਗਾਲਾਂ ਕਰਦੀ ਸੀ।
ਹਾਂ, ਆਹ ਦੇਖੋ, ਆਹ ਥੱਲੇ ਵੀ ਵੀਰੇ ਇਹਦੇ ਨਿਸ਼ਾਨ ਹੈਗਾ ਹਨਾ ਫੁੱਲ।
ਬਿਲਕੁਲ ਬਿਲਕੁਲ, ਸਾਰੇ ਕਰੈਕਟਰ ਪੂਰੇ ਕਰ ਗਏ ਇੱਕ ਵਾਰੀ ਤਾਂ।
ਹਾਂ, ਕਰੈਕਟਰ ਪੂਰੇ ਕਰ ਗਈ ਬਾਂਹ ਜਾਂ ਗਾਹਾਂ ਜਿਹੜੇ ਭਰਾ ਨੇ ਲੈਣੀ ਹੈ ਉਹਨੇ ਆਪਦੀ ਸੋਚ ਦੇ ਮੁਤਾਬਕ ਲੈਣੀ ਹੈ ਨਾ,
ਹਾਂ, ਉਹਦੀ ਸਮਝ ਆ। ਹਾਂ, ਜਿਹੜੇ ਭਰਾ ਕਹਿੰਦੇ ਬਾਡੀ ਢਾਂਚਾ ਸਟਰਕਚਰ, ਉਹਨਾਂ ਦੀ ਸਮਝ ਆ ਵੀ ਕੀ ਸਮਝਣਾ ਹਨਾ।
ਉਹਨਾਂ ਦੀ ਸਮਝ ਆ ਹਨਾ। ਆਪਾਂ ਆਪਾਂ ਆਪਦੇ ਜਾਣੇ ਬਹੁਤ ਚੰਗੀ ਕਰਕੇ ਲੈ ਕੇ ਆਏ ਆ। ਗਾਹਾਂ ਵੀਰੇ ਜਿਹੜੇ ਬੰਦੇ ਨੇ ਪੈਸੇ ਲਾਉਣੇ ਆ ਉਹ ਦੱਸੂਗਾ ਵੀ ਮੈਨੂੰ ਚੰਗੀ ਲੱਗਦੀ ਹੈ ਕਿ ਨਹੀਂ ਲੱਗਦੀ ਹਨਾ।
ਬਿਲਕੁਲ ਬਿਲਕੁਲ। ਹੂੰ, ਨਹੀਂ ਲੱਗਦੀ।
ਹਾਂ, ਬਹੁਤ ਕਰਮ ਵਾਲੀ ਦੀ ਝੋਲੀ ਚੰਗੀ ਹੈ ਲੱਖੇ, ਮਾਂ ਦਾ ਰਿਕਾਰਡ ਵੀ ਵਧੀਆ ਹਨਾ, ਸਤਾਰਾਂ ਅਠਾਰਾਂ ਕਿਲੋ ਦਾ ਇਹਦੀ ਮਾਂ ਦਾ ਰਿਕਾਰਡ ਹੈਗਾ।
ਝੋਲੀ ਵੀ ਬੜੀ ਚੰਗੀ ਹੈ ਨਾ, ਸੋਹਣੀ। ਹਾਂ, ਸਹੀ ਹੈ।
ਵੈਸੇ ਸਾਰੀਆਂ ਕੱਟੀਆਂ ਹੀ ਕਿਸੇ ਦਾ ਅਠਾਰਾਂ ਉੱਨੀ ਵੀਹ, ਅਠਾਰਾਂ ਉੱਨੀ ਵੀਹ ਇੱਕੀ ਇਸ ਤਰੀਕੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜਿਹੜੇ ਬਾਕੀ ਫਿਰ ਆਪਾਂ ਕਹਿੰਦੇ ਵੀ ਜਿਹੜੇ ਭਰਾ ਨੇ ਲੈਣੀ ਆ ਉਹ ਆਪਦੀ ਸੋਚ ਸਮਝ ਨਾਲ ਲੈਣੀ ਹੈ ਹਨਾ।
ਉਹਦੀ ਸਮਝ ਆ। ਹਾਂ, ਉਹਨੇ ਸਮਝ ਨਾਲ ਲੈਣੀ ਆ। ਟੋਟਲ ਗਿਆਰਾਂ ਨਾਗ ਆ ਗਏ, ਤਰੀਕ ਨੌ ਆ ਗਈ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਗਿਆ।
ਜੀ ਜੀ ਜੀ।
ਤੇ ਬਾਕੀ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਸਕਰੀਨ ਤੇ ਚੱਲ ਤੁਰ ਤੁਰ। ਠੀਕ ਹੈ, ਧੰਨਵਾਦ ਜੀ।